ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਕੋਟਕਪੂਰੇ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਨਗ ਆਏ ਅੱਜ ਬਈ ਦੋ, ਚਾਰ, ਛੇ ਤੇ ਅੱਠ ਕੁ ਨਗ ਆਏ ਆ। ਤੇ ਦੇਖਦੇ ਆ ਅੱਜ ਜਿਹੜੀ ਤੂੜੀ ਕੀ ਰੇਟ ਜਾਂਦੀ ਆ। ਅੱਜ ਤਰੀਕ ਹੈਗੀ ਆ ਚੌਵੀ ਮਾਰਚ ਦੋ ਹਜ਼ਾਰ ਪੱਚੀ। ਦੇਖਦੇ ਆ ਅੱਜ ਦੇ ਕੀ ਰੇਟ ਜਾਂਦੀ ਤੂੜੀ। ਕੱਲ੍ਹ ਜਿਹੜੀ ਤੂੜੀ ਵਿਕੀ ਆ ਬਾਈ ਜੀ ਦੋ ਸੌ ਤੋਂ ਲੈ ਕੇ ਢਾਈ ਸੌ ਦੇ ਵਿੱਚ ਵਿੱਚ ਵਿਕੀ ਆ। ਤੇ ਅੱਜ ਦੇਖਦੇ ਆ ਕੀ ਰੇਟ ਜਾਂਦੀ ਆ। ਨਗ ਆਏ ਅੱਠ ਅੱਜ। ਲਓ ਜੀ, ਬੋਲੀ ਸਟਾਰਟ ਹੋਣ ਲੱਗੀ ਆ, ਦੇਖਦੇ ਆ ਕੀ ਰੇਟ ਆ।
ਦੋ ਸੌ ਰੁਪਿਆ, ਦੋ ਸੌ ਰੁਪਿਆ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਚਾਲੀ, ਪੰਤਾਲੀ, ਢਾਈ ਸੌ, ਚੁੰਜਾ, ਸੱਠ।
ਜਾਏਗਾ ਵੀ ਬੁਰਜ।
ਪੰਡਾ ਹੀ ਹੈ।
ਬੁਰਜ ਹਰੀਕੇ ਪੇ ਜਾਏਗਾ।
ਕਿਹੜੀ ਟਰਾਲੀ?
ਆੜਾਂਗੇ ਜਾਵਣਾ।
ਪੰਡਾ ਹੀ ਆ। ਸੱਠ ਰੁਪਏ ਜੀ, ਪੈਂਹਠ ਰੁਪਏ, ਦੋ ਸੌ ਪੈਂਹਠ ਰੁਪਏ, ਸੱਤਰ ਰੁਪਏ, ਪਝੱਤਰ ਰੁਪਏ, ਅੱਸੀ ਰੁਪਏ, ਪਚਾਸੀ ਰੁਪਏ, ਦੋ ਸੌ ਪਚਾਸੀ ਰੁਪਏ, ਦੋ ਸੌ ਪਚਾਸੀ ਬੋਲਾਂਗੇ ਨਾ, ਨੱਬੇ ਰੁਪਏ ਜੀ, ਪਚਾਨਵੇਂ ਰੁਪਏ, ਤਿੰਨ ਸੌ ਪੰਜ ਯਾਰ ਕਰ ਪੁੱਛ ਲੈ ਕੀ ਕਹਿੰਦਾ।
ਇੱਕ ਮਿੰਟ ਗੱਲ ਕਰਾ ਦੇ। ਹੈਲੋ।
ਦੋ ਸੌ ਪੰਜ।
ਹਾਂਜੀ।
ਤਿੰਨ ਸੌ ਪੰਜ। ਤਿੰਨ ਸੌ ਪੰਜ ਮੈਂ ਭੁਲਾਤਾ ਯਾਰ ਮੈਨੂੰ। ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਤਿੰਨ ਸੌ ਤੀਹ ਰੁਪਏ ਬੋਲਾਂਗੇ ਨਾ ਤੁਹਾਡੇ। ਤਿੰਨ ਸੌ ਤੀਹ ਰੁਪਏ। ਉਹ ਯਾਰ ਫੋਨ ਫੜਾ ਦੇ।
ਲਓ ਜੀ, ਪਹਿਲੀ ਟਰਾਲੀ ਲੱਗੀ ਆ ਤਿੰਨ ਸੌ ਦੇ ਤੀਹ ਰੁਪਏ ਲੱਗ ਗਈ ਜੀ, ਪਹਿਲੀ ਟਰਾਲੀ ਲੱਗੀ ਆ। ਅੱਜ ਜਿਹੜਾ ਰੇਟ ਤਿੰਨ ਸੌ ਤੋਂ ਪਲੱਸ ਹੋ ਗਿਆ ਜੀ ਪਹਿਲੀ ਟਰਾਲੀ ਤੇ। ਕੱਲ੍ਹ ਜਿਹੜਾ ਰੇਟ ਸੀਗਾ ਬਾਈ ਢਾਈ ਸੌ ਸੀਗਾ ਤੇ ਅੱਜ ਪਹਿਲੀ ਟਰਾਲੀ ਤਿੰਨ ਸੌ ਦੇ ਵੀਹ ਰੁਪਏ ਲੱਗ ਗਈ ਆ। ਅੱਜ ਜਿਹੜਾ ਰੇਟ ਜਿਹੜਾ ਵਧਣ ਦੇ ਚਾਂਸ ਫੁੱਲ ਆ ਬਾਈ, ਅੱਜ ਗਾਹਕ ਬਹੁਤ ਆਇਆ ਅੱਜ।
ਕਿਹਦੀ ਹੈ ਬਾਈ?
ਆਪਣੀ ਆ।
ਬਾਹਰ ਦੀ
ਹੈ ਤਾਂ ਯਾਰ ਅੰਦਰ ਦੀ ਆ, ਪਰ
ਬਸ ਬਣੀ ਬਾਹਰ ਦੀ ਕਹਿੰਦੀ ਆ।
ਨਹੀਂ ਬਾਹਰ ਮਤਲਬ ਹੈ ਤਾਂ ਸਾਰਾ ਕੁਝ ਚੱਲ ਜਿਹੜਾ ਕੁਝ ਹੈਗਾ।
ਬੋਲੋ ਜੀ, ਇਹੋ ਜੀ ਆ।
ਤੂੜੀ ਅੰਦਰ ਦੀ ਟਰਾਲੀ ਬਾਹਰ ਖੜਾ ਕੇ ਭਰੀ ਆ ਇਹ।
ਬੋਲੋ ਜੀ ਬੋਲੋ।
ਫਿਰ ਰੰਗ ਛੱਡ ਗਈ ਪਿੱਛੇ ਸਾਲ ਦੀ ਰਹਿ ਗਈ ਹੋਣੀ।
ਇੱਕ ਸੌ ਅੱਸੀ ਰੁਪਏ। ਤੂੜੀ ਵੇਖ ਲਾ, ਮੁੜ ਕੇ ਨਾ ਗਈ ਅਗਲੇ ਦਿਨ ਮੂਰਤੀ ਦਾ।
ਮੁੜ ਕੇ ਭੈਣ ਫੇਰ।
ਇੱਕ ਸੌ ਅੱਸੀ ਰੁਪਏ, ਇੱਕ ਸੌ ਅੱਸੀ ਰੁਪਏ।
ਬਾ ਗਿੱਲੀ ਨਾ ਹੋਵੇ।
ਬੋਲਾਂ ਬਾਈ ਕਿ ਨਾ? ਕਿਹਦੀ ਹੈ ਬਾਈ? ਇੱਕ ਸੌ ਅੱਸੀ ਰੁਪਏ।
ਠੀਕ ਆ, ਵੇਖ ਲਾ ਵੀ ਸਾਰੀ ਉਹਨਾਂ ਮੁੜ ਕੇ
ਬਾ
ਹਾਂ, ਹੁਣ ਵੇਖ ਲਈ।
ਟਰਾਲੀ।
ਗਿੱਲੀ ਗਿੱਲੀ ਦਾ ਨਹੀਂ ਕੀ।
ਨਹੀਂ ਨਹੀਂ, ਕੋਈ ਗਿੱਲੀ ਨਹੀਂ ਚਾਹੀਦਾ, ਜਿਵੇਂ ਪਰੀ ਸਾਰੀ ਵਿਚਾਲਿਓ ਵਿਚਾਲਿਓ ਖੋਲ ਲਾ, ਕੱਢ ਲਾ ਭਾਵੇਂ।
ਕਿਹਦੇ ਜਾਣੀ ਹੈ? ਇੱਧਰ ਬਾਈ।
ਲਓ ਜੀ, ਦੂਸਰੀ ਟਰਾਲੀ ਲੱਗੀ ਆ ਇੱਕ ਸੌ ਤੇ ਅੱਸੀ ਰੁਪਏ। ਇਹ ਬਾਈ ਤੂੜੀ ਥੋੜੀ ਨਰਮ ਸੀਗੀ ਤਾਂ ਕਰਕੇ ਲੱਗੀ ਆ। ਅਗਲੀ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਬਾਈ, ਤੀਸਰੀ ਟਰਾਲੀ।
ਲਾ ਬੰਦਾ ਹੈਗਾ ਲਾਉਣ ਵਾਲਾ ਆਪਣਾ। ਆ ਕੋਈ ਹੋਇਆ ਆ। ਬੋਲੋ ਬਈ, ਕਿਹਦੀ ਟਰਾਲੀ ਆ? ਅੰਦਰ ਦੀ ਬਾਈ?
ਬਾਹਰ ਦੀ। ਰੋਜ਼ ਇੰਨੇ ਦਿਨ ਤਾਂ ਹੋ ਗਏ।
ਐਂ ਨਿਕਲੂਗੀ।
ਵਧੀਆ ਵਧੀਆ, ਚੰਗੀ ਨਿਕਲ ਸਕਦੀ ਇਦੋਂ।
ਬੋਲੋ ਜੀ। ਦੋ ਸੌ ਰੁਪਿਆ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਢਾਈ ਸੌ, ਚੁੰਜਾ, ਸੱਠ, ਪੈਂਹਠ, ਅੱਸੀ, ਦੋ ਸੌ ਅੱਸੀ ਰੁਪਏ। ਬੋਲਣਾ ਬਾਈ ਨੇ, ਦੋ ਸੌ ਅੱਸੀ ਰੁਪਏ ਬਾਈ।
ਲਓ ਜੀ, ਇਹ ਲੱਗੀ ਹੈ ਦੋ ਸੌ ਤੇ ਅੱਸੀ ਰੁਪਏ ਬਈ। ਤੀਸਰੀ ਟਰਾਲੀ ਲੱਗੀ ਹੈ ਦੋ ਸੌ ਅੱਸੀ ਰੁਪਏ ਜੀ। ਅੱਜ ਜਿਹੜਾ ਰੇਟ ਹੈਗਾ ਤਿੰਨ ਸੌ ਦੇ ਆਸ-ਪਾਸ ਪਹੁੰਚ ਗਿਆ ਜੀ। ਅੱਜ ਪਹਿਲੀ ਟਰਾਲੀ ਲੱਗੀ ਹੈ ਤਿੰਨ ਸੌ ਤੇ ਵੀਹ ਰੁਪਏ ਲੱਗੀ ਹੈ ਜੀ, ਦੂਸਰੀ ਲੱਗੀ ਹੈ ਇੱਕ ਸੌ ਅੱਸੀ ਤੇ ਤੀਸਰੀ ਲੱਗੀ ਹੈ ਦੋ ਸੌ ਅੱਸੀ ਬਈ। ਆਹ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਚੌਥੀ। ਅੱਜ ਗਾਹਕ ਬਹੁਤ ਹੈ, ਦੇਖ ਸਕਦੇ ਹੋ। ਅੱਜ ਜਿਹੜੇ ਰੇਟ ਜਿਹੜੇ ਵਧਣ ਦੇ ਚਾਂਸ ਹੈਗੇ ਆ।
ਬੋਲੋ ਜੀ, ਕਿਹਦੀ ਆ? ਦੋ ਸੌ ਦਸ, ਪੰਦਰਾਂ, ਵੀਹ, ਢਾਈ ਸੌ, ਚੁੰਜਾ, ਸੱਠ, ਪੈਂਹਠ, ਅੱਸੀ, ਪਚਾਸੀ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਤਿੰਨ ਸੌ ਪੈਂਤੀ ਬੋਲਾਂਗੇ ਨਾ? ਤਿੰਨ ਸੌ ਪੈਂਤੀ ਬਾਈ ਕਿੱਥੇ ਜਾਣੀ?
ਲਓ ਜੀ, ਇਹ ਲੱਗੀ ਤਿੰਨ ਸੌ ਤੇ ਪੈਂਤੀ ਰੁਪਏ ਲੱਗ ਗਈ ਜੀ। ਇਹਦਾ ਰੇਟ ਜਿਹੜਾ ਵੱਧ ਗਿਆ ਅੱਜ ਤੂੜੀ ਦਾ। ਤੇ ਲਓ ਜੀ, ਨਾਗ ਰਹਿ ਗਏ ਚਾਰ ਹੋਰ ਜੀ, ਇਹ ਦੇਖਦੇ ਕੀ ਰੇਟ ਜਾਂਦੇ ਆ। ਅੱਜ ਤੁਸੀਂ ਗਾਹਕ ਦੇਖ ਸਕਦੇ ਹੋ, ਗਾਹਕ ਬਹੁਤ ਅੱਜ ਤੂੜੀ ਵਾਲੇ ਲੈਣ ਵਾਲੇ, ਤਾਂ ਕਰਕੇ ਜਿਹੜਾ ਰੇਟ ਅੱਜ ਵਧਣ ਦੇ ਚਾਂਸ ਫੁੱਲ ਆ ਬਾਈ।
ਕਿਹਦੀ ਆ ਬਾਈ?
ਆਪਣੀ ਬਈ।
ਬਾਹਰ ਦੀ?
ਬਾਹਰ ਦੀ ਨਿਕਲੂ ਇਹਦੀ ਜਾਂ ਸਾਫ।
ਬਾਹਰ ਦੀ ਤੂੜੀ ਇਹਦੇ ਨਾਲ ਦੀ। ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਚੁੰਜਾ, ਸੱਠ, ਸੱਤਰ, ਪਝੱਤਰ, ਤਿੰਨ ਸੌ ਰੁਪਿਆ। ਤਿੰਨ ਸੌ ਬੋਲਾਂਗੇ ਨਾ? ਤਿੰਨ ਸੌ ਬਾਈ ਜੀ।
ਲਓ ਜੀ, ਇਹ ਲੱਗ ਗਈ ਤਿੰਨ ਸੌ ਰੁਪਇਆ ਲੱਗ ਗਈ ਜੀ। ਅੱਜ ਜਿਹੜਾ ਰੇਟ ਹੈ ਤਿੰਨ ਸੌ ਤੋਂ ਪਲੱਸ ਹੋ ਗਈ, ਤਿੰਨ ਸੌ ਤੀਹ ਵੀ ਲੱਗ ਗਈ ਅੱਜ ਦੀ ਟਰਾਲੀ। ਚਲੋ ਜੀ, ਨਾਗ ਰਹਿ ਗਏ ਤਿੰਨ ਜੀ। ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਹਰ ਕਿਸਾਨ ਕੋਲੇ ਆਪਣੀ ਵੀਡੀਓ ਜਿਹੜੀ ਪਹੁੰਚਣੀ ਚਾਹੀਦੀ ਹੈ ਤੂੜੀ ਦੇ ਰੇਟਾਂ ਦੀ।